Punjab ਅਤੇ ਦੇਸ਼ ਦੁਨੀਆ ਦੀਆਂ ਹੋਰ ਖਬਰਾਂ ਪੰਜਾਬੀ ਵਿੱਚ ਪੜ੍ਹਨ ਲਈ ਕਲਿੱਕ ਕਰੋ W W W dot A B P Sanjha dot in ਤੇ।
ਕੀ ਪੰਜਾਬ ਸਰਕਾਰ ਨਸ਼ਿਆਂ ਦੇ ਮੁੱਦੇ ਤੇ ਦੋਹਰੇ ਮਾਪਦੰਡ ਅਪਣਾਉਂਦੀ ਹੈ? ਛੇ ਹਜ਼ਾਰ ਕਰੋੜ ਦੇ ਨਸ਼ਾ ਤਸਕਰੀ ਮਾਮਲੇ ਵਿੱਚ ਪੰਜਾਬ ਸਰਕਾਰ 'ਚ ਮੰਤਰੀ ਬਿਕਰਮ ਸਿੰਘ Majithia ਨੂੰ ਸਿਮਰਨਜੀਤ ਸਿੰਘ bains ਨੇ ਘੇਰਦੇ ਹੋਏ ਕਿਹਾ ਕਿ ਬਾਦਲ ਪਰਿਵਾਰ ਆਪਣੇ ਰਿਸ਼ਤੇਦਾਰਾਂ ਨੂੰ ਬਚਾਉਣ ਲਈ ਆਪਣੇ ਹੀ ਮੰਤਰੀਆਂ ਦੀ ਬਲੀ ਦਿੰਦੀ ਹੈ। ਸਰਵਨ ਸਿੰਘ ਫਿਲੌਰ ਤੇ ਬਿਕਰਮ ਸਿੰਘ Majithia ਵਿਚਾਲੇ ਬਾਦਲ ਪਰਿਵਾਰ ਤੇ ਸਿਮਰਨਜੀਤ ਸਿੰਘ bains ਇਸ ਅੰਦਾਜ਼ 'ਚ ਵਰੇ।
ਬਾਦਲ ਸਰਕਾਰ ਦਾ ਨਹੀਂ, ਬਾਦਲ ਪਰਿਵਾਰ ਦਾ। ਸਰਕਾਰ ਗਲਤ ਬੋਲਦੀ, ਬਾਦਲ ਪਰਿਵਾਰ ਦਾ। ਜੇ ਸ਼ਰਮ ਹੁੰਦੀ ਬਾਦਲ ਸਰਕਾਰ ਨੂੰ, ਸਰਵਣ ਸਿੰਘ ਫਿਲੌਰ ਦੇ ਉੱਤੇ ਦੋਸ਼ ਲੱਗੇ ਤੇ ਅਸਤੀਫਾ। ਮਜੀਠੀਏ ਨੂੰ ਈਡੀ ਨੇ ਕਾਲ ਕਰ ਲਿਆ, ਐਨਫੋਰਸਮੈਂਟ ਡਾਇਰੈਕਟੋਰੇਟ ਨੇ। ਅੰਨਾ ਵੰਡੇ ਸੀਰੀਆਂ ਤੇ ਮੁੜ ਮੁੜ ਕਰਦਿਆਂ ਨੂੰ। ਮਜੀਠੀਏ ਵਾਸਤੇ ਹੋਰ ਅਸੂਲ ਨੇ ਤੇ ਸਰਵਣ ਸਿੰਘ ਫਿਲੌਰ ਵਾਸਤੇ ਹੋਰ ਅਸੂਲ ਨੇ। ਮਜੀਠੀਏ ਦੇ ਉੱਤੇ ਦੋਸ਼ ਲੱਗੇ ਨਸ਼ਾ ਤਸਕਰਾਂ ਤੋਂ ਪੈਸੇ ਲੈਣ ਦੇ, ਤੇ ਅੱਜ ਸਿਰਫ ਤੇ ਸਿਰਫ ਨਸ਼ਿਆਂ ਦੇ ਨਾਮ ਦੇ ਉੱਤੇ ਰਾਜਨੀਤੀ ਕਰ ਰਹੀਆਂ ਪੋਲੀਟੀਕਲ ਪਾਰਟੀਆਂ। ਸਰਕਾਰ ਨਸ਼ਿਆਂ ਤੇ ਜੇ ਕਾਬੂ ਪਾਉਣਾ ਚਾਹਵੇ ਤੇ ਜੇ ਮੰਤਰੀਆਂ ਦੇ ਨਾਮ ਵਿੱਚ ਆਏ, ਜਿਹਨਾਂ ਅਫਸਰਾਂ ਦੇ ਨਾਮ ਆਏ, ਜੇ bhola ਅੰਦਰ ਚਲੇ ਗਿਆ ਤੇ ਜੇ ਮਜੀਠੀਏ ਦਾ ਨਾਮ ਆਇਆ, ਕਮ ਸੇ ਕਮ ਜਿੰਨੀ ਦੇਰ ਇਨਕੁਆਇਰੀ ਚੱਲਦੀ ਹੈ ਉਹਨੂੰ ਮੰਤਰੀ ਮੰਡਲ ਤੋਂ ਹੀ ਰਿਜ਼ਾਈਨ ਕਰਾ ਦਿੰਦੇ।
ਹੁਣ A B P Sanjha ਤੁਹਾਡੇ ਸਮਾਰਟਫੋਨਸ ਵਿੱਚ। Android users Play Store ਵਿੱਚ ਅਤੇ Apple users App Store ਵਿੱਚ ਜਾ ਕੇ A B P Live type ਕਰੋ। A B P ਦੇ ਆਈਕਨ ਨੂੰ ਸਿਲੈਕਟ ਕਰੋ, ਐਪ ਨੂੰ ਇੰਸਟਾਲ ਕਰੋ, ਫਿਰ ਇਸ ਐਪ ਵਿੱਚੋਂ A B P News Punjabi ਨੂੰ ਸਿਲੈਕਟ ਕਰੋ। ਇਸ ਤਰ੍ਹਾਂ ਪੰਜਾਬੀ ਵਿੱਚ ਜਾਣੋ ਪਲ ਪਲ ਦੀਆਂ ਨਿਊਜ਼ ਅਪਡੇਟਸ। ਤਾਂ ਹੁਣ ਚੱਲਦੇ ਫਿਰਦੇ ਕਿਤੇ ਵੀ ਕੋਈ ਵੀ ਖਬਰ ਜਾਣਨੀ ਹੋਵੇ ਤਾਂ ਡਾਊਨਲੋਡ ਕਰੋ A B P Live app ਅਤੇ ਸਿਲੈਕਟ ਕਰੋ A B P News Punjabi.